ਜੋਸ਼ੀ ਸਾਹਿਬ ਜਿਹੜੇ ਅੱਜ ਪਾਰਲੀਮੈਂਟ ਚੱਲ ਕੇ ਕੀ ਕਰ ਰਹੇ ਹੋ? ਦੇਖੋ ਮੈਂ ਬੜਾ ਕਲੀਅਰ ਆਪਣੇ ਅਸਤੀਫੇ ਦੇ ਵਿੱਚ ਲਿਖਿਆ ਹੈ ਕਿ ਮੈਂ ਸ਼੍ਰੋਮਣੀ ਕਾਲੀਦਾਦ ਸ਼ਾਮਲ ਹੋਇਆ ਸੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਤੋਂ ਜੁੜੇ ਸੀ। ਉਹਨਾਂ ਦੀ ਸੈਕੂਲਰ ਸੋਚ ਨੂੰ ਵੇਖ ਕੇ ਹਰ ਧਰਮ ਦਾ ਮਾਨ ਸਤਿਕਾਰ ਕਰਦੇ ਤੇ ਹਰ ਧਾਰਮਿਕ ਸਥਾਨ ਦਾ ਉਹਨਾਂ ਨੇ ਨਵੀਨੀਕਰਨ ਕੀਤਾ। ਹਰ ਵਰਗ ਦੇ ਲੋਕਾਂ ਦਾ ਜਿਹੜਾ ਵਾ ਉਹਨਾਂ ਨੇ ਖਿਆਲ ਰੱਖਿਆ ਵੈਲਫੇਰ ਦੀਆਂ ਗਰੀਬਾਂ ਵਾਸਤੇ ਸਕੀਮਾਂ ਚਲਾਈਆਂ ਵਿਕਾਸ ਕੀਤਾ ਵਿਕਾਸ ਦੀ ਰਾਜਨੀਤੀ ਸੀ ਤੇ ਸੈਕੂਲਰਿਜ਼ਮ ਦੀ ਰਾਜਨੀਤੀ ਸੀ ਤੇ ਇਹੋ ਹੀ ਮੈਂ ਸੁਬੀਰ ਬਾਦਲ ਦੀ ਸੋਚ ਵੇਖੀ ਜਦੋਂ ਮੈਨੂੰ ਭਾਰਤੀ ਜਨਤਾ ਪਾਰਟੀ ਨੇ ਪਾਰਟੀ ਚੋਂ ਸ਼ੇਖ ਸਲਾਮਾਤ ਤੇ ਕੱਢਤਾ ਪੰਜਾਬ ਦੀ ਗੱਲ ਕਰਨ ਕਰਕੇ ਪੰਜਾਬ ਦੇ ਕਿਸਾਨਾਂ ਦੀ ਗੱਲ ਕਰਨ ਕਰਕੇ ਤੇ ਮੈਂ ਖੇਤਰੀ ਪਾਰਟੀ ਸ਼ਾਮਲ ਹੋਇਆ ਸੀ ਇਹ ਪੰਜਾਬ ਦੇ ਹੱਕਾਂ ਦੀ ਗੱਲ ਕਰਦੀ ਆ ਪੰਜਾਬ ਦੀ ਲੜਾਈ ਲੜਦੀ ਆ ਤੇ ਮੇਰੀ ਰਾਜਨੀਤੀ ਵੀ ਜਿਹੜੀ ਆ ਉਹ ਪੰਜਾਬ ਦੀ ਰਾਜਨੀਤੀ ਆ ਪੰਜਾਬ ਦੇ ਪੰਜਾਬ ਦੇ ਹੱਕਾਂ ਦੀ ਰਾਜਨੀਤੀ ਆ ਤੇ ਵਿਕਾਸ ਦੀ ਰਾਜਨੀਤੀ ਆ ਤੇ ਸੈਕੂਲਰਿਜ਼ਮ ਦੀ ਰਾਜਨੀਤੀ ਆ ਤੇ ਮੈਨੂੰ ਲੱਗਾ ਵੀ ਹੁਣ ਇੱਕੋ ਹੀ ਪਾਸੇ ਜਿਹੜੀ ਆ ਪਾਰਟੀ ਕੋਈ ਲੜਾਈ ਲੜਦੀ ਪਈ ਆ ਅੰਥ ਤੇ ਧਰਮ ਦੀ ਉਲਝੀ ਆ ਤੇ ਇਹ ਬਾਕੀ ਗੱਲਾਂ ਜਿਹੜੀਆਂ ਵਾ ਸੈਕੂਲਰਿਜ਼ਮ ਦੀਆਂ ਵਿਕਾਸ ਦੀਆਂ ਜੋ ਸਰਕਾਰ ਚੱਲਦੀ ਪਈ ਉਹਦੀ ਨਾਕਾਮੀਆਂ ਨੂੰ ਉਜਾਗਰ ਕਰਨ ਦੀਆਂ ਜਿਹੜੀਆਂ ਗੱਲਾਂ ਤੋਂ ਲੋਕ ਪੀੜਤ ਆ ਲਾਂਡ ਆਰਡਰ ਦੀ ਗੱਲ ਆ ਰੇਤ ਬਜਰੀ ਦੀ ਗੱਲ ਆ ਨਸ਼ੇ ਦੀ ਗੱਲ ਆ ਉਹ ਸਾਰੀਆਂ ਚੀਜ਼ਾਂ ਜਿਹੜੀਆਂ ਇਸ ਵੇਲੇ ਕਿਤੇ ਸਾਈਡ ਤੇ ਪਈਆਂ ਪ੍ਰਧਾਨ ਜਿਹੜਾ ਵਾ ਉਹ ਇੰਨੇ ਕੁ ਮਜਬੂਰ ਆ ਕਿ ਉਹਨਾਂ ਨੂੰ ਰਿਜ਼ਾਈਨ ਕਰਨਾ ਪਿਆ ਸੁਖਵੀਰ ਬਾਦਲ ਜੀ ਨੂੰ ਤੇ ਮੈਨੂੰ ਇਹੀ ਬਾਅਦ ਚ ਲਿਖਿਆ ਨਾ ਕਿ ਮੈਨੂੰ ਨਹੀਂ ਨਜ਼ਰ ਆਉਂਦਾ ਕਿ ਮੇਰੀ ਇਸ ਪੰਤ ਪੋਲਿਟਿਕਸ ਦੇ ਵਿੱਚ ਕੋਈ ਜਗ੍ਹਾ ਹੈਗੀ ਹੈ ਇਸ ਕਰਕੇ ਮੈਂ ਲਿਖ ਰਿਹਾ ਸੁਖਵੀਰ ਬਾਦਲ ਅਦਰ ਜਾਣ ਤੋਂ ਬਾਅਦ ਹੀ ਕੀਤਾਗਾ ਕਿ ਇਹ ਗੱਲ ਹੋ ਗਈ ਤੇ ਜਿੱਥੇ ਪ੍ਰਧਾਨ ਹੀ ਇੰਨਾ ਮਜਬੂਰ ਹੋ ਜੇ ਇਹਨੂੰ ਰਿਲਾਈਨ ਕਰਨਾ ਪਵੇ ਉੱਥੇ ਫਿਰ ਸਾਡੇ ਵਰਗਿਆਂ ਦੀ ਕੀ ਗੱਲ ਐ ਫਿਰ ਇਸ ਧਰਮ ਦੀ ਰਾਜਨੀਤੀ 'ਚ ਅਸੀਂ ਕੋਈ ਦਖਲ ਵੀ ਨਹੀਂ ਦੇ ਸਕਦੇ ਤੁਸੀਂ ਪੰਜਾਬ ਦੇ ਮੁੱਦਿਆਂ ਨੂੰ ਚੱਕਦੇ ਹੋ ਤੇ ਪਾਰਟੀ ਦੇ ਰਹਿ ਕੇ ਵੀ ਚੱਕ ਸਕਦੇ ਸੀ ਨਹੀਂ ਪਰ ਐਸ ਵਿਡੇ ਤੇ ਕੋਰ ਕਮੇਟੀ ਦੀ ਮੀਟਿੰਗ ਹੋਵੇ ਜਾਂ ਕੋਈ ਹੋਰ ਹੋਵੇ ਕੋਈ ਮੁੱਦਾ ਚੱਲਦਾ ਪਿਆ ਨਾ ਤੇ ਅਸੀਂ ਜਦ ਪੱਤਰਕਾਰ ਕੋਲ ਪੁੱਛ ਵੀ ਲੈਂਦੇ ਹਾਂ ਜੀ ਅਕਾਲ ਤਖਤ ਸਾਹਿਬ ਨੇ ਉਹਨਾਂ ਨੂੰ ਤਨਖਾਹੀਆ ਕੁਝ ਕੀਤਾ ਤੇ ਜਿਹੜੇ ਫੈਦਰ ਸਾਹਿਬ ਨੂੰ ਤਨਖਾਹ ਕਿਉਂ ਨਹੀਂ ਲਾਉਂਦੇ ਪਏ ਤੇ ਇਹ ਧਾਰਮਿਕ ਮੁੱਦਾ ਅਸੀਂ ਉਸ ਕੋਈ ਦਖਲ ਨਹੀਂ ਦੇਇਆ ਕਰਦੇ ਅਸੀਂ ਪ੍ਰਧਾਨ ਦੇ ਨਾਲ ਇਸ ਲੜਾਈ 'ਚ ਖੜੇ ਨਜ਼ਰ ਨਹੀਂ ਆ ਸਕਦੇ ਕਿਉਂਕਿ ਇਹ ਧਾਰਮਿਕ ਮੁੱਦਾ ਤੇ ਜਿੱਥੇ ਪਾਰਟੀ ਪ੍ਰਧਾਨ ਨਾ ਵੀ ਕੋਈ ਬੰਦਾ ਖੜਾ ਨਾ ਹੋ ਸਕੇ ਜਿੱਥੇ ਕੋਈ ਗੱਲ ਉਹ ਨਾ ਕਰ ਸਕੇ ਜਿਹੜਾ ਮੁੱਦਾ ਐਸੇ ਲੈਕਰੰਟ ਚੱਲਦਾ ਪਿਆ ਇਸ ਕਰਕੇ ਮੈਂ ਕਿਹਾ ਮੈਂ ਸੈਕੂਲਰਿਸਮ ਦੀ ਪੋਲਿਟਿਕਸ ਕਰਦਾ ਮੈਂ ਦੁਲਮੰਦੀ ਰਾਜਨੀਤੀ ਕਰਦਾ ਮੈਂ ਪੰਜਾਬ ਦੇ ਲੋਕਾਂ ਦੇ ਮੁੱਦੇ ਆ ਜਿਹੜੇ ਉਹਨਾਂ ਦੀ ਰਾਜਨੀਤੀ ਕਰਦਾ ਤੇ ਮੈਨੂੰ ਲੱਗਦਾ ਕਿ ਇਸ ਪੰਥਿਕ ਪੋਲਿਟਿਕਸ ਜਿਹੜੀ ਅੱਜ ਦੀ ਡੇਟ ਸੀ ਸੁਰੂ ਨਿਕਲੀ ਤੇ ਹਾਲ ਦਿੱਤੇ ਹਾਵੀ ਆ ਮੇਰੀ ਕੋ ਜਗ੍ਹਾ ਨਹੀਂ ਆ ਕਲੀਏ ਲਗੇ ਰਾਹੁਲ ਗਾਂਧੀ ਜੀ ਆਏ ਸੀ ਪੰਜਾਬ ਸੂਰੇ ਤੇ ਤੇ ਉਹਦੇ ਤੇ ਅਫਵਾਹਾਂ ਚੱਲ ਰਹੀਆਂ ਸੀ ਇੱਕ ਦੋ ਦਿਨ ਪੱਲੋ ਹੀ ਕਿ ਜੋਸ਼ੀ ਸ਼ਾਹ ਕਾਂਗਰਸ ਜੁਆਇਨ ਕਰਨਗੇ ਫਿਰ ਕੀਤੀ ਸੀ ਨਾ ਤੇ ਤੂੰ ਆ ਵੀ ਕਹਤਾ ਅਫਵਾਹਾਂ ਚੱਲਦੀਆਂ ਨੇ ਤੇ ਅਫਵਾਹਾਂ ਦਾ ਤੂੰ ਜਦੋਂ ਤੂੰ ਆ ਵੀ ਕਹਿੰਦੇ ਅਫਵਾਹਾਂ ਚੱਲਦੀਆਂ ਸੀ ਤੇ ਇਹਦਾ ਮੈਂ ਜਵਾਬ ਕੀ ਦਵਾਂ Ich...